ਤਾਰ ਕੋਈ ਰਬਾਬ ਦਾ, ਜਿਹਨੂੰ ਸੁਣੇ ਹੋ ਜਾਏ ਬੰਦਾ ਇੱਕੋ ਜਿਹੀ ਜਾਤ ਦਾ। ਜਿਹਨੂੰ ਸੁਣੇ ਹੋ ਜਾਏ ਬੰਦਾ ਇੱਕੋ ਜਿਹੀ ਜਾਤ ਦਾ। ਸੁਣ ਕੇ ਤਾਂ ਆ ਜਾਏ ਬਾਬਾ, ਸੁਣ ਕੇ ਤਾਂ ਆ ਜਾਏ ਬਾਬਾ, ਤੇਰੀ ਏ ਰਬਾਬ ਨੂੰ ਨਾਨਕ ਦੀ ਲੋੜ ਪੈ ਗਈ। ਡੁੱਬਦੇ ਪੰਜਾਬ ਨੂੰ ਛੇੜ ਮਰਦਾਨੇ ਆ, ਆਪਣੀ ਰਬਾਬ ਨੂੰ ਨਾਨਕ ਦੀ ਲੋੜ ਪੈ ਗਈ। ਚਿੱਟੇ ਦੀ ਗੱਲ, ਜਿਹੜਾ ਚਿੱਟਾ ਅੱਜ ਕੱਲ੍ਹ ਵਿਕ ਰਿਹਾ, thank you ਜੀ। ਇਹ ਮਗਲਾਨੀ ਸਾਹਿਬ ਜਿੱਥੇ ਵੀ ਜਾਂਦੇ ਆ ਲਿਫਾਫਾ ਲੈ ਕੇ ਆਉਂਦੇ ਆ। ਮੈਨੂੰ ਪਤਾ ਸੀਗਾ ਵੀ ਇਹਨਾਂ ਨੇ ਦੇਣੇ, ਜੇ ਪੈਸੇ ਦੇਣੇ ਤਾਂ ਮੈਂ ਦੁਕਾਨੇ ਆ ਜਾਇਆ ਕਰਾਂਗਾ ਸਿੱਧੇ ਹੀ ਪਹਿਲਾਂ ਹੀ ਕੰਟੈਕਟ। ਸੋ ਹਾਸਾ ਮਜ਼ਾਕ ਵੀ ਹੋਣਾ ਚਾਹੀਦਾ। ਚਿੱਟੇ ਦੀ ਗੱਲ, ਚਿੱਟਾ ਕੌਣ ਵੇਚ ਰਿਹਾ ਸਭ ਪਤਾ, ਕੌਣ ਵੇਚ ਰਿਹਾ ਤੇ ਕਿੱਥੋਂ ਆ ਰਿਹਾ ਸਾਰਿਆਂ ਨੂੰ ਪਤਾ। ਚਿੱਟੇ ਦਿਨ ਹੀ ਚਿੱਟਾ ਵੇਚੇ ਦੇਸ਼ ਮੇਰੇ ਦਾ ਨੇਤਾ, ਚਿੱਟੇ ਦਿਨ ਹੀ ਚਿੱਟਾ ਵੇਚੇ ਦੇਸ਼ ਮੇਰੇ ਦਾ ਨੇਤਾ। ਤੇਰੀ ਤੱਕੜੀ ਵਾਲਾ ਤੇਰਾ ਭੁੱਲ ਗਿਆ ਸਭ ਨੂੰ ਚੇਤਾ, ਤੇਰੀ ਤੱਕੜੀ ਵਾਲਾ ਤੇਰਾ ਭੁੱਲ ਗਿਆ ਸਭ ਨੂੰ ਚੇਤਾ। ਲਾਲੋ ਨਹੀਂਓ ਦਿਸਦਾ, ਲਾਲੋ ਨਹੀਂਓ ਦਿਸਦਾ, ਸਭ ਮੰਨੀ ਜਾਂਦੇ ਪਾਪ ਨੂੰ। ਨਾਨਕ ਦੀ ਲੋੜ ਪੈ ਗਈ ਡੁੱਬਦੇ ਪੰਜਾਬ ਨੂੰ, ਛੇੜ ਮਰਦਾਨੇ ਆ ਆਪਣੀ ਰਬਾਬ ਨੂੰ। ਨਾਨਕ ਦੀ ਲੋੜ ਪੈ ਗਈ। ਬਾਬੇ ਨਾਨਕ ਦੀ ਬਾਣੀ ਉੱਤੇ ਕਬਜ਼ਾ ਕਰ ਲਿਆ ਚੋਰਾਂ ਠੱਗਾਂ, ਬਾਬੇ ਨਾਨਕ ਦੀ ਬਾਣੀ ਉੱਤੇ ਕਬਜ਼ਾ ਕਰ ਲਿਆ ਚੋਰਾਂ ਠੱਗਾਂ। ਆਪਸ ਦੇ ਵਿੱਚ ਕੌਮ ਲੜਾਤੀ ਲਾਈਆਂ ਪੂਰੀਆਂ ਅੱਗਾਂ, ਆਪਸ ਦੇ ਵਿੱਚ ਕੌਮ ਲੜਾਤੀ ਲਾਈਆਂ ਪੂਰੀਆਂ ਅੱਗਾਂ। ਸੁਣ ਕੇ ਤਾਂ ਆ ਜਾਏ ਬਾਬਾ, ਸੁਣ ਕੇ ਤਾਂ ਆ ਜਾਏ ਬਾਬਾ, ਤੇਰੀ ਏ ਰਬਾਬ ਨੂੰ। ਨਾਨਕ ਦੀ ਲੋੜ ਪੈ ਗਈ ਡੁੱਬਦੇ ਪੰਜਾਬ ਨੂੰ, ਛੇੜ ਮਰਦਾਨੇ ਆ ਆਪਣੀ ਰਬਾਬ ਨੂੰ। ਨਾਨਕ ਦੀ ਲੋੜ ਪੈ ਗਈ ਡੁੱਬਦੇ ਪੰਜਾਬ ਨੂੰ, ਛੇੜ ਮਰਦਾਨੇ ਆਪਣੀ ਰਬਾਬ ਨੂੰ, ਨਾਨਕ ਦੀ ਲੋੜ ਪੈ ਗਈ ਡੁੱਬਦੇ ਪੰਜਾਬ ਨੂੰ। ਹੋ ਹੋ ਹੋ।